ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ Shambhu Border ਤੇ ਖੜੇ ਆ, ਜਿੱਥੇ ਕਿ ਉਸੇ ਤਰ੍ਹਾਂ ਹੀ ਕਿਸਾਨ ਵੀ ਡਟੇ ਹੋਏ ਨੇ, ਉੱਥੇ ਹੀ ਲੰਗਰ ਵੀ, ਗੁਰੂ ਕੇ ਲੰਗਰ ਉਸੇ ਤਰ੍ਹਾਂ ਹੀ ਚੱਲ ਰਹੇ ਨੇ। ਤੇ ਸਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪਿੰਡ ਪੰਡਰਾਲੀ, ਜਿਹੜਾ ਫਤਿਹਗੜ੍ਹ ਸਾਹਿਬ ਤੋਂ ਲੰਗਰ ਲੱਗਿਆ, ਜਿੱਥੇ ਪੂਰੀਆਂ, ਛੋਲਿਆਂ ਦੀ ਸਬਜ਼ੀ ਤੇ ਹੋਰ ਲੱਸੀ ਤੇ ਚਾਹ ਤੋਂ ਇਲਾਵਾ ਹੋਰ ਭਾਂਤ ਭਾਂਤ ਦੇ ਲੰਗਰ ਚੱਲ ਰਹੇ ਨੇ। ਤੇ ਆਓ ਗੱਲਬਾਤ ਵੀ ਕਰਦੇ ਆ। ਸਭ ਤੋਂ ਪਹਿਲਾਂ ਤਾਂ ਪਿੰਡ ਦੇ ਸਰਪੰਚ ਸਾਹਿਬ ਨੇ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ, ਕੀ ਨਾਮ ਹੈ ਜੀ ਤੁਹਾਡਾ? ਦੱਸ।
ਮੈਂ ਗੁਰਮੁਖ ਸਿੰਘ ਸਰਪੰਚ। ਇਹ ਜਿਹੜਾ ਲੰਗਰ ਆ, ਇਹਨੂੰ ਤਕਰੀਬਨ ਅੱਜ ਪੰਤਾਲੀ ਦਿਨ ਹੋ ਗਏ।
ਅੱਛਾ ਜੀ, ਵੀ ਜਿਸ ਦਿਨ ਦਾ ਬ- ਤੇਰਾਂ ਫਰਵਰੀ ਤੋਂ ਲੱਗਿਆ।
ਚੌਦਾਂ ਤੇ ਚੌਦਾਂ ਫਰਵਰੀ ਦਾ ਇਹ ਲੰਗਰ ਆ ਜਿਹੜਾ ਲੱਗਿਆ ਵਾ, ਇਹ ਫਤਿਹਗੜ੍ਹ ਸਾਹਿਬ ਹਲਕੇ ਦੀ ਪੂਰੀ ਇਲਾਕੇ ਦੀ ਸੰਗਤ ਵੱਲੋਂ ਲੱਗਿਆ ਵਾ।
ਠੀਕ ਹੈ ਜੀ।
ਅੱਜ ਜਿਵੇਂ ਤੁਸੀਂ ਪੁੱਛਿਆ ਵੀ ਪਿੰਡ ਪੰਡਰਾਲੀ ਦੀ ਅੱਜ ਸੇਵਾ ਲਾਈ ਤੀ ਸੰਗਤ ਨੇ, ਅੱਜ ਪਿੰਡ ਪੰਡਰਾਲੀ ਦੀਆਂ ਬੀਬੀਆਂ ਸੇਵਾ ਕਰਦੀਆਂ ਨੇ।
ਹਾਂਜੀ। ਅੱਛਾ ਜੀ।
ਇੱਧਰ ਸਾਡੇ ਨੌਜਵਾਨ ਨੇ ਸਾਰੇ ਹੀ ਇਲਾਕੇ ਤੋਂ ਜਿਹੜੇ ਸੰਗਤ ਦੀ ਸੇਵਾ ਕਰਦੇ ਨੇ।
ਠੀਕ ਠੀਕ।
ਸੋ ਇਹ ਵਾਰੀ-ਵਾਰੀ ਪਿੰਡ ਦੀ ਸੇਵਾ ਜਿਹੜੀ ਉਹ ਸਭ ਤੋਂ ਵੱਡਾ ਯੋਗਦਾਨ ਹੈ ਸਰਦਾਰ ਕੁਲਜੀਤ ਸਿੰਘ ਨਾਗਰਾ ਸਾਹਿਬ ਦਾ, ਸਾਡੇ ਫਤਿਹਗੜ੍ਹ ਸਾਹਿਬ ਤੋਂ।
ਅੱਛਾ ਜੀ।
ਉਹਨਾਂ ਨੇ ਸਾਰੇ ਸਾਥੀ ਨੇ ਜਿੰਨੇ ਫਤਿਹਗੜ੍ਹ ਸਾਹਿਬ ਦੇ ਨੇ, ਉਹ ਇੱਥੇ ਸਾਰੇ ਸਾਥੀ ਜਿਹਦੀ ਵੀ ਸੇਵਾ ਪਿੰਡ ਦੀ ਲਾ ਦਿੰਦੇ ਆ, ਉਹ ਵਾਰੀ-ਵਾਰੀ ਪਿੰਡ ਦੀ ਸੇਵਾ ਜਿਹੜੀ ਲੰਗਰ ਦੀ ਕਰਕੇ ਜਾਂਦੇ ਨੇ। ਸੋ ਅਸੀਂ ਦੇਖ ਰਹੇ ਹਾਂ ਇਹ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਤਕਰੀਬਨ ਸਾਢੇ ਪੰਜ ਸੌ ਸਾਲ ਪਹਿਲਾਂ ਵੀਹ ਰੁਪਈਏ ਦਾ ਜਿਹੜਾ ਲੰਗਰ ਚਲਾਇਆ ਸੀ।
ਵੀਹ ਰੁਪਏ ਦਾ ਲੰਗਰ। ਹਾਂਜੀ।
ਸੋ ਖਾਸ ਕਰਕੇ ਪੰਜਾਬ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਇਹਦੀ ਇੱਕ ਮੈਂ ਸਮਝਦਾ ਵੀ ਪ੍ਰਾਪਤੀ ਹੈ। ਜਿੱਥੇ ਵੀ ਜਾ ਕੇ ਸਿੱਖ ਧਰਮ ਦੇ ਚਾਹੇ ਦੇਸਾਂ ਵਿਦੇਸ਼ਾਂ ਦੇ ਵਿੱਚ ਲੰਗਰ ਲਾ ਦਿੰਦੇ ਨੇ, ਉੱਥੇ ਹੀ ਲੰਗਰ ਚੱਲ ਪੈਂਦੇ ਨੇ। ਸੋ ਅਸੀਂ ਇੱਥੇ ਸੱਤਰ ਕਿੱਲੋ ਆਟਾ ਲੈ ਕੇ ਆਏ ਸੀ ਪਹਿਲੇ ਦਿਨ,
ਅੱਛਾ ਜੀ।
ਅਸੀਂ ਦੋ ਟੀਨ ਘੀ ਦੇ ਲੈ ਕੇ ਆਏ ਸੀ।
ਠੀਕ।
ਤਕਰੀਬਨ ਮੇਰਾ ਖਿਆਲ ਕਹਿੰਦਾ ਵੀ ਇੱਥੇ ਹੁਣ ਤੱਕ ਸੌ ਕੁ ਟੀਨ ਹੈ ਜਿਹੜਾ ਘਿਓ ਦਾ ਲੱਗ ਗਿਆ ਹੋਣਾ, ਡੇਢ ਸੌ ਕੁਆਂਟਲ ਆਟਾ ਇੱਥੇ ਅੱਜ ਤੱਕ ਮੇਰਾ ਖਿਆਲ ਆ ਵੀ ਲੱਗ ਗਿਆ ਹੋਣਾ।
ਅੱਛਾ ਜੀ। ਅੱਛਾ ਜੀ।
ਵੀ ਬਹੁਤ ਵੱਡੀ ਇੱਕ
ਵੀ ਪਹਿਲੇ ਤੇ ਸੱਤਰ ਕਿਲੋ ਲੈ ਕੇ ਆਏ ਸੀ, ਪਰ ਹੁਣ ਤੱਕ ਡੇਢ ਸੌ ਕੁਇੰਟਲ ਲੱਗ ਚੁੱਕਿਆ ਜੀ।
ਹੁਣ ਹਾਂ ਇਹ ਪਿੰਡ ਦੀ ਜਿਹੜੀਆਂ ਵੱਖ-ਵੱਖ ਪਿੰਡਾਂ ਦੇ ਜਿਹੜੇ
ਮਤਲਬ ਇੱਕ ਦਿਨ ਦਾ ਜੇ ਦੇਖੀਏ ਦੋ ਤੋਂ ਤਿੰਨ ਕੁਇੰਟਲ ਲੱਗਦਾ ਆਟਾ ਜੀ।
ਲੱਗਦਾ ਤਾਂ ਹਾਂ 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 ਬਹੁਤ ਜਾਣੀ ਅੱਜ ਬਾਜ ਦਿਨ ਬਹੁਤ ਲੱਗ ਜਾਂਦਾ।
ਅੱਛਾ ਜੀ।
ਬਾਹਰੋਂ ਸੰਤ ਮਹਾਂਪੁਰਖ ਨੇ ਜਿਹੜੇ ਉਹ ਵੀ ਬਹੁਤ ਇੱਥੇ ਲੰਗਰ ਲੈ ਕੇ ਆਉਂਦੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਸੰਤਾਂ ਮਹਾਂਪੁਰਖਾਂ ਦਾ।
ਠੀਕ ਹੈ ਜੀ।
ਕਿਸਾਨ ਜਥੇਬੰਦੀਆਂ ਦੇ ਜਿਹੜੇ ਇੱਥੇ ਆਗੂ ਨੇ ਉਹ ਵੀ ਆ ਕੇ ਇੱਥੇ ਬਹੁਤ ਸਾਡੇ ਨਾਲ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਨੇ, ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ। ਠੀਕ।
ਸੋ ਇਸ ਕਰਕੇ ਗੁਰੂ ਮਹਾਰਾਜ ਦੀ ਬਹੁਤ ਬਾਬੇ ਨਾਨਕ ਦੀ ਕਿਰਪਾ।
ਤੇ ਮਤਲਬ ਜਿਵੇਂ ਅੱਜ ਪੂਰੀਆਂ ਬਣ ਰਹੀਆਂ ਨੇ, ਛੋਲੇ ਬਣ ਰਹੇ ਨੇ, ਇਹ ਵੱਖ-ਵੱਖ ਲੰਗਰ ਬਣਦਾ ਹਰ ਰੋਜ਼ ਕਾ ਇੱਕ ਮੀਨੂ ਹੁੰਦਾ?
ਇਹ ਹਾਂ ਵੱਖ-ਵੱਖ ਬਣਦਾ। ਸਾਡੇ ਪਹਿਲਾਂ ਰਿਉਣੇ ਤੋਂ ਸਰਪੰਚ ਸਾਹਿਬ ਉਹਨਾਂ ਨੇ ਕਈ ਦਿਨ ਜਲੇਬੀਆਂ ਦਾ ਲੰਗਰ ਲਾਇਆ।
ਅੱਛਾ ਜੀ।
ਸੋ ਕਦੇ ਮਤਲਬ ਦੇਸੀ ਘਿਓ ਦਾ ਲੰਗਰ ਹੁੰਦਾ, ਕਦੇ ਕੜ੍ਹੀ ਚੌਲ ਦਾ ਲੰਗਰ ਹੁੰਦਾ, ਕਦੇ ਤੰਦੂਰੀ ਪ੍ਰਸ਼ਾਦਿਆਂ ਦਾ ਲੰਗਰ ਚੱਲਦਾ। ਸੋ ਵਾਰੀ ਵਾਰੀ ਹੈ, ਕਿਉਂਕਿ ਉਰੇ ਵੀ ਵਿਚਾਰੇ ਜੇ ਟਰਾਲੀਆਂ ਦੇ ਵਿੱਚ ਡੇਢ ਮਹੀਨੇ ਤੋਂ ਲੈ ਕੇ ਲੋਕ ਇੱਥੇ ਬੈਠੇ ਨੇ, ਸੋ ਉਹਨਾਂ ਦਾ ਵੀ ਮਨ ਕਰਦਾ ਵੀ ਅਸੀਂ ਗਰਮ ਪ੍ਰਸ਼ਾਦਾ। ਤੁਸੀਂ ਵੀ ਦੇਖੋ ਫਿਰ ਰਹੇ ਹੋ। ਸੋ ਗੁਰੂ ਮਹਾਰਾਜ ਦੀ ਕਿਰਪਾ ਨਾਲ ਸਭ ਤੋਂ ਵੱਧ ਜਿਹੜਾ ਇਕੱਠ ਹੁੰਦਾ ਉਰੇ ਫਤਿਹਗੜ੍ਹ ਸਾਹਿਬ ਦੇ ਲੰਗਰ ਦੇ ਵਿੱਚ, ਇੱਕ ਸਮਝ ਲਓ ਵੀ ਪੂਰੀ ਦੁਨੀਆ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਫਤਿਹਗੜ੍ਹ ਸਾਹਿਬ ਦਾ ਲੰਗਰ ਹੈ ਨਾ, ਉਹ ਪੂਰੀ ਦੁਨੀਆ ਦੇ ਵਿੱਚ ਇਸ ਟਾਈਮ shambhu ਬੈਰੀਅਰ ਦੇ ਉੱਤੇ ਮਸ਼ਹੂਰ ਹੋਇਆ ਵਾ। ਸਾਰੇ ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ। ਸੋ ਤੁਹਾਡਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਤੁਸੀਂ ਸਾਡੇ ਸੱਜਣ ਮਿੱਤਰ ਆ ਕੇ ਸਾਡੀ ਜਿਹੜੀ ਗੱਲ, ਜਿਹੜੀ ਸਾਡੀ ਤੁਸੀਂ ਗੱਲ ਹੈ ਉਹ ਰੱਖਦੇ ਹੋ, ਸਾਡੇ ਲੰਗਰ ਬਾਰੇ ਰੱਖਦੇ ਹੋ ਜਾਂ ਸਾਡੇ ਜੋ ਸਰਕਾਰ ਤੋਂ ਮੰਗਾਂ ਨੇ ਉਹਦੇ ਬਾਰੇ ਗੱਲ ਰੱਖਦੇ ਹੋ, ਤੁਹਾਡਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਤੇ ਚਲੋ ਸਾਡੇ ਦਾ ਫਰਜ਼ ਬਣਦਾ ਜੀ ਤੁਹਾਡੇ। ਤੇ ਅਸੀਂ ਦੇਖ ਰਹੇ ਸੀ ਵੀ ਕਿਸਾਨ ਵੀਰ ਦਾ ਲੰਗਰ ਛਕ ਹੀ ਰਹੇ ਨੇ, ਨੇੜੇ ਤੇੜੇ ਦੇ ਜਿਹੜੇ ਆਪਣੇ ਕੰਮ ਇਹ ਕਹਿ ਲਓ ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਨੇ ਉਹ ਵੀ ਲੰਗਰ ਛਕਣ ਆ ਰਹੇ ਨੇ।
ਦੇਖੋ ਜਿਹੜਾ ਮਰਜ਼ੀ
ਜਿਵੇਂ ਆਪਣੇ ਦਿੱਲੀ ਧਰਨੇ ਦੇ ਵਿੱਚ ਵੀ ਪਿੰਡਾਂ ਵਾਲੇ ਆਲੇ ਦੁਆਲੇ ਵਾਲੇ ਹਨਾ, ਉੱਥੇ ਤਾਂ ਚਲੋ ਇੱਥੇ ਤਾਂ punjabi ਨੇ ਤੇ ਸਾਰੇ ਆਪਣੇ ਪਿੰਡ ਵੀ ਆਲੇ ਦੁਆਲੇ, ਪਰ ਫਿਰ ਵੀ ਜਿਹੜੇ ਫੈਕਟਰੀਆਂ ਵਾਲੇ ਮਜ਼ਦੂਰ ਨੇ ਉਹ ਵੀ ਲੰਗਰ ਛਕਣ ਲਈ ਆਉਂਦੇ ਨੇ।
ਦੇਖੋ, ਆਲੇ ਦੁਆਲੇ ਹੈ ਪਿੰਡਾਂ ਵਾਲਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਆਲੇ ਦੁਆਲੇ ਪਿੰਡਾਂ ਵਾਲਿਆਂ ਦਾ ਵੀ ਬਹੁਤ ਯੋਗਦਾਨ ਹੈ, ਉਹ ਵੀ ਆ ਕੇ ਲੰਗਰ ਦੇ ਵਿੱਚ ਸੇਵਾ ਕਰਦੇ ਨੇ।
ਹੂੰ
ਚਲੋ ਇਹਦਾ ਗੁਰੂ ਨਾਨਕ ਦੇਵ ਮਹਾਰਾਜ ਦਾ ਲੰਗਰ ਹੈ, ਇੱਥੇ ਦਾ ਜਿਹੜਾ ਮਰਜ਼ੀ ਛਕੀ ਜਾਵੇ, ਇੱਥੇ ਕਿਹੜਾ ਮੁੱਕਦਾ ਕੁਛ।
ਹਾਂਜੀ।
ਸੋ ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੈ।
ਤੇ ਜੇਕਰ ਮੰਗਾਂ ਦੀ ਗੱਲ ਕਰੀਏ ਉਹਦੇ ਤੇ ਕੀ ਕਹਿਣਾ ਚਾਹੋਗੇ? ਲਗਾਤਾਰ ਸਰਕਾਰਾਂ ਕੋਡ ਆਫ ਕੰਡਕਟ ਵੀ ਲੱਗ ਚੁੱਕਿਆ, ਪਰ ਫਿਰ ਵੀ ਉਹ ਆਪਣੀ ਜਿੱਦ ਤੇ ਹੀ ਕਹਿ ਲਓ ਅੜੇ ਹੋਏ ਨੇ ਵੀ ਜਿਹੜੀਆਂ ਚਾਰ ਪੰਜ ਆਪਣੀ ਸ਼ਰਤ ਤੇ ਮਨਵਾਉਣਾ ਚਾਹੁੰਦੇ ਨੇ ਮੰਗਾਂ ਨੂੰ ਵੀ ਅਸੀਂ ਚਾਰ ਪੰਜ ਤੋਂ ਵੱਧ ਨਹੀਂ ਐਮ ਐਸ ਪੀ ਦੇਵਾਂਗੇ। ਉਹਦੇ ਤੇ ਕੀ ਸੋਚਦੇ ਹੋ, ਕੀ ਲੱਗਦਾ ਤੁਹਾਨੂੰ ਕਿ ਜੇਕਰ ਹੋਰ ਲੰਬਾ ਸੰਘਰਸ਼ ਚੱਲਿਆ ਤਾਂ ਕਿਸਾਨ, ਕਿਉਂਕਿ ਤੁਸੀਂ ਵੀ ਇੱਕ ਕਿਸਾਨ ਹੋ, ਤਾਂ ਤਿਆਰੀ ਆ ਉਸ ਵੇਲੇ ਜਿੰਨਾ ਮਰਜ਼ੀ ਲੰਮਾ ਚੱਲਦਾ ਸੰਘਰਸ਼?
ਦੇਖੋ, ਇਹ ਗੁਰੂ ਮਹਾਰਾਜ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਧਰਤੀ ਦੇ ਵਾਰਸ ਹਾਂ, ਜਿੰਨਾ ਚਿਰ ਸਾਤੋਂ ਸੇਵਾ ਕਰਾਉਣ ਕੇ ਕਰਦੇ ਰਹੇਂਗੇ। ਆ ਜਿਹੜੇ ਤੁਸੀਂ ਮੰਗਾਂ ਦੀ ਗੱਲ ਕਰਦੇ ਹੋ, ਦੇਖੋ ਮੰਗਾਂ ਇਹ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੰਨਣੀਆਂ ਚਾਹੀਦੀਆਂ ਤੀਆਂ, ਜਾਇਜ਼ ਮੰਗਾਂ ਨੇ, ਸਾਡਾ ਹੱਕ ਹੈ, ਅਸੀਂ ਹੱਕ ਲੈਣ ਵਾਸਤੇ ਬੈਠੇ ਹਾਂ। ਸੋ ਇਹਦਾ ਨਤੀਜਾ ਹੁਣ ਹਿੰਦੁਸਤਾਨ ਦੇ ਜਿਹੜੇ ਕਿਸਾਨ ਨੇ, ਹਿੰਦੁਸਤਾਨ ਦਾ ਛੋਟਾ ਵਪਾਰੀ ਹੈ, ਦੁਕਾਨਦਾਰ ਹੈ, ਮਜ਼ਦੂਰ ਹੈ, ਉਹਦਾ ਜਵਾਬ ਹੁਣ ਚਾਰ ਜੂਨ ਨੂੰ ਨਰਿੰਦਰ ਮੋਦੀ ਜੀ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਮਿਲ ਜਾਣਾ। ਸੋ ਜੈਸੀ ਕਰਨੀ ਤੈਸੀ ਭਰਨੀ। ਇੱਥੇ ਬਹੁਤ ਔਰੰਗਜ਼ੇਬ ਵਰਗੇ ਆ ਕੇ, ਜ਼ਕਰੀਆ ਖਾਨ ਵਰਗੇ ਆ ਕੇ ਚਲੇ ਗਏ, ਬਹੁਤ ਵੱਡੇ ਵੱਡੇ ਸਿਕੰਦਰ ਵਰਗੇ ਆ ਕੇ ਚਲੇ ਗਏ, ਕੌਰੂ ਬਾਦਸ਼ਾਹ ਵਰਗੇ ਆ ਕੇ ਚਲੇ ਗਏ, ਦੁਨੀਆ ਹੋ ਚਲੀ ਗਈ। ਇੱਕ ਜਿਹੜਾ ਸੰਸਾਰ ਤੇ ਆਇਆ ਉਹਨੇ ਇੱਕ ਨਾ ਇੱਕ ਦਿਨ ਚਲੇ ਜਾਣਾ। ਪਰ ਇਹ ਬਹੁਤ ਵੱਡਾ ਕੇਂਦਰ ਸਰਕਾਰ ਨੇ ਜਿਹੜਾ ਇੱਕ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਬਹੁਤ ਵੱਡਾ ਧੱਕਾ ਕੀਤਾ।
ਜਾਂਦੇ ਜਾਂਦੇ ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ, ਕਿਉਂਕਿ ਦੇਖਿਆ ਗਿਆ ਲਗਾਤਾਰ ਸ਼ਹੀਦੀਆਂ ਵੀ, ਅੱਜ ਵੀ ਇੱਕ ਕਿਸਾਨ ਦੀ ਸ਼ਹੀਦੀ ਹੋਈ ਹੈ, ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਅਸੀਂ ਕਵਰੇਜ ਕਰਕੇ ਆਏ, ਇੱਕ ਦੇਹ ਹੋਰ ਪਹੁੰਚੀ ਹੈ ਸ਼ਹੀਦ ਦੇ, ਲਗਾਤਾਰ ਸ਼ਹੀਦੀਆਂ ਵੀ ਹੋ ਰਹੀਆਂ ਨੇ, ਸਰਕਾਰ ਨੂੰ ਇੱਕ ਅਪੀਲ ਕੀ ਕਰਨੀ ਚਾਹੋਗੇ?
ਦੇਖੋ, ਅਪੀਲ ਤਾਂ ਇਹੀ ਅਸੀਂ ਕਰਦੇ ਰਹੇ ਹਾਂ, ਤਕਰੀਬਨ ਪੰਤਾਲੀ ਦਿਨ ਹੋ ਗਏ, ਮੀਟਿੰਗਾਂ ਵੀ ਹੋਈਆਂ ਕਿਸਾਨ ਜਥੇਬੰਦੀਆਂ ਦੇ ਨਾਲ, ਪਰ ਇੱਕ ਉਹ ਐ ਸੋਚਦੇ ਤੇ ਵੀ ਆਪਣੇ ਚੋਣ ਜਾਬਤਾ ਲਾਗੂ ਹੋ ਜਾਣਾ, ਵੀ ਇਹ ਤੋਂ ਬਾਅਦ ਇਹਨਾਂ ਨੇ ਕਿਸਾਨਾਂ ਨੇ ਚਲੇ ਜਾਣਾ। ਪਰ ਕਿਸਾਨ ਨੇ ਜਿਹੜੇ ਮਨ ਬਣਾ ਕੇ ਆਏ ਨੇ, ਚਾਰ ਜੂਨ ਨੂੰ ਜੋ ਵੀ ਨਤੀਜੇ ਆਉਂਦੇ ਨੇ, ਜਿੰਨਾ ਸਮਾਂ ਬੈਠਣਾ ਪਵੇ ਉਹ ਕਿਸਾਨ ਬੈਠਣਗੇ, ਆਪਣਾ ਹੱਕ ਲੈ ਕੇ ਜਾਣਗੇ।
ਲੈ ਕੇ ਹਟ। ਸੋ ਦੇਖ ਸਕਦੇ ਹੋ ਤੁਸੀਂ, ਜਿਵੇਂ ਕਿਹਾ ਜਾਂਦਾ ਕਿ ਪੰਜਾਬੀਆਂ ਦੇ, ਸਿੱਖਾਂ ਦੇ ਜੋ ਹੌਸਲੇ ਨੇ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ, ਇਹਦੀ ਹਾਮੀ ਭਰਦੇ ਨੇ ਕਿ ਬੇਸ਼ੱਕ ਮੁਸੀਬਤ ਕਹਿ ਸਕਦੇ ਆ ਇਸ ਸਮੇਂ ਹੈ, ਮੋਰਚਾ ਲੱਗਿਆ, ਸੰਘਰਸ਼ ਲੱਗ ਰਿਹਾ, ਪਰ ਫਿਰ ਵੀ ਉਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੀ ਇੱਕ ਨਿਸ਼ਾਨੀ ਹੈ। ਸੋ shambhu Border ਤੋਂ ਤੁਹਾਡੇ ਨਾਲ ਜੁੜੇ ਸੀ, ਮਿਲਦੇ ਹਾਂ ਜਲਦ ਕਿਸੇ ਹੋਰ ਅਪਡੇਟ ਨਾਲ। ਧੰਨਵਾਦ, ਸਤਿ ਸ੍ਰੀ ਅਕਾਲ।